ਮੇਰੀਆਂ ਅੱਖਾਂ ਦੇ ਸਾਹਮਣੇ ਉਹ ਮੰਜ਼ਰ ਆ ਰਿਹਾ ਜਿਹਨੂੰ ਡੰਕੇ ਦੀ ਚੋਟ ਤੇ ਢੰਡੋਰੇ ਪਿੱਟ ਕੇ ਕਿਹਾ, ਹੁਣ ਦੇਸ਼ ਆਜ਼ਾਦ ਹੈ, ਹੁਣ ਲੋਕ ਰਾਜ ਹੈ, ਲੋਕਤੰਤਰ ਹੈ। ਫਿਰ ਸਿੱਖਾਂ ਨੂੰ ਅੱਗ ਲੱਗੀ। ਉਦਾਂ ਹੀ ਜਿਵੇਂ ਭਾਈ ਸਾਹਿਬ ਭਾਈ ਦਿਆਲਾ ਜੀ ਨੂੰ ਸਾੜਿਆ ਪਾਣੀ ਚੋਂ ਬਾਲ-ਬਾਲ ਕੇ, ਜਿਵੇਂ ਭਾਈ ਸਾਹਿਬ ਭਾਈ ਸਤੀ ਦਾਸ ਜੀ ਨੂੰ ਸਾੜਿਆ ਜਿਉਂਦੇ ਜੀ, ਉਦਾਂ ਹੀ ਸਿੱਖਾਂ ਨੂੰ ਅੱਗ ਲੱਗੀ ਦਿੱਲੀ ਦੀਆਂ ਉਹਨਾਂ ਗਲੀਆਂ ਵਿੱਚ। ਜੇ ਅਸੀਂ ਭਾਈ ਸਤੀ ਦਾਸ ਨਹੀਂ ਭੁੱਲਣਾ ਤੇ ਵਕਤ ਦੀਆਂ ਹਕੂਮਤਾਂ ਵੀ ਕਹਿੰਦੀਆਂ ਵੀ ਬਹੁਤ ਧਨ ਲਾ ਕੇ ਅਸੀਂ ਉਹਨਾਂ ਦਾ ਨਾਂ ਦੁਨੀਆ ਦੇ ਉੱਤੇ ਲੈਣਾ, ਨਾਲ ਅਸੀਂ ਜ਼ੁਲਮ ਕਰਨ ਵਾਲਿਆਂ ਦਾ ਵੀ ਜ਼ਿਕਰ ਕਰਨਾ। ਕਿਹੜੀ ਜ਼ੁਬਾਨ ਹੈ, ਕਿਹੜੀ ਹਕੂਮਤ ਹੈ ਅੱਜ, ਭਾਵੇਂ ਉਹ ਸਟੇਟ ਦੀ ਹੈ ਭਾਵੇਂ ਉਹ ਸੈਂਟਰ ਦੀ ਹੈ, ਜਿਹੜੀ ਔਰੰਗਜ਼ੇਬ ਦੇ ਕਹਿਰ ਨੂੰ ਨਹੀਂ ਉਜਾਗਰ ਕਰਦੀ। ਬੜੀ ਚੰਗੀ ਗੱਲ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਹਕੂਮਤਾਂ ਦਾ, ਬੜੀ ਚੰਗੀ ਗੱਲ ਹੈ। ਨੀਅਤ ਸਾਫ਼ ਦੇ ਨਾਲ ਲੋਕਾਂ ਨੂੰ ਦੱਸਣਾ ਚਾਹੀਦਾ, ਨੀਅਤ ਚੰਗੀ ਹੋਵੇ ਤੇ ਬਹੁਤ ਭਲੀ ਗੱਲ ਹੈ, ਫਿਰ ਅਸੀਂ ਸਿਫਤ ਕਰਦੇ ਹਾਂ। ਪਰ ਕਮਾਲ ਦੀ ਗੱਲ ਸਾਧ ਸੰਗਤ ਇਹ ਹੈ ਵੀ ਜਦੋਂ ਭਾਈ ਸਤੀ ਦਾਸ ਨੂੰ ਔਰੰਗਜ਼ੇਬ ਸਾੜਦਾ, ਭਾਈ ਦਿਆਲਾ ਜੀ ਨੂੰ ਔਰੰਗਜ਼ੇਬ ਉਬਾਲਦਾ, ਜਾਂ ਹਕੂਮਤ ਔਰੰਗਜ਼ੇਬ ਦੀ ਹੈ ਭਾਈ ਮਤੀ ਦਾਸ ਜੀ ਨੂੰ ਲੱਕੜ ਵਾਂਗ ਚੀਰਨ ਵੇਲੇ, ਉਦੋਂ ਅਸੀਂ ਔਰੰਗਜ਼ੇਬ ਦਾ ਵੀ ਜ਼ਿਕਰ ਕਰਾਂਗੇ, ਉਦੋਂ ਅਸੀਂ ਇਹਨਾਂ ਸ਼ਹੀਦਾਂ ਦਾ ਵੀ ਜ਼ਿਕਰ ਕਰਾਂਗੇ। ਤੇ ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਲੋਕਤੰਤਰ ਦੀ ਸਰਕਾਰ ਸਿੱਖਾਂ ਨੂੰ ਅੱਗ ਲਾ ਕੇ ਸਾੜਦੀ ਹੈ, ਫਿਰ ਜੇ ਅਸੀਂ ਜ਼ਿਕਰ ਕਰਦੇ ਹਾਂ, ਯਕੀਨ ਕਰਿਓ ਕੀ ਕੁਝ ਜਰਨਾ ਪੈਂਦਾ ਇੱਥੇ ਸਿਰਫ ਜ਼ਿਕਰ ਕਰਨ ਦੇ ਬਦਲੇ। ਉਹ ਮੈਂ ਤੁਹਾਨੂੰ ਇੱਥੇ ਬਹਿ ਕੇ ਦੱਸ ਨਹੀਂ ਸਕਦਾ, ਇੱਦਾਂ ਸਾਹ ਘੁੱਟਿਆ ਜਾਂਦਾ। ਜਿਹੜੇ ਪਲੇਟਫਾਰਮਾਂ ਤੋਂ ਗੱਲ ਕਰਦੇ ਆ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ। ਮੇਰੇ ਨਾਲ ਨਿੱਜੀ ਜੋ ਵਾਪਰਿਆ ਮੈਂ ਨਹੀਂ ਦੱਸ ਸਕਦਾ ਇੱਥੇ, ਲੱਗੇਗਾ ਵੀ ਆਪਣੀਆਂ ਗੱਲਾਂ ਦੱਸਣ ਲੱਗ ਪਿਆ। ਹੈਰਾਨੀ ਇਸ ਗੱਲ ਦੀ ਹੈ ਵੀ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੀ ਗੱਲ ਕਰਨੀ ਹੈ, ਔਰੰਗਜ਼ੇਬ ਦੇ ਕਹਿਰ ਦੀ ਗੱਲ ਕਰਨੀ ਹੈ ਤੇ ਡੰਕੇ ਦੀ ਚੋਟ ਤੇ ਕਰੋ, ਪੈਸੇ ਲਾ ਕੇ ਕਰੋ, ਹਕੂਮਤਾਂ ਵੀ ਕਰਨਗੀਆਂ। ਉਹ ਵਿਦੇਸ਼ੀ ਸਨ, ਉਹ ਪਾਪੀ ਹਾਕਮ ਸਨ, ਉਹਨਾਂ ਦਾ ਮਜ਼ਹਬ ਫਿਰਕਾ ਇਹ ਸੀ, ਉਹ ਦੁਨੀਆ ਸਾਰੀ ਨੂੰ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਚ ਲਿਆਉਣਾ ਚਾਹੁੰਦੇ ਸੀ, ਬੜੇ ਦੁਰਾਚਾਰੀ ਸੀ, ਕਠੋਰ ਸੀ, ਪੱਥਰ ਦਿਲ ਸੀ। ਸਭ ਕੁਝ ਕਵਾਂਗੇ, ਪਾਪ ਨੂੰ ਨੰਗਿਆਂ ਕਰਨਾ ਚਾਹੀਦਾ। ਪਰ ਜੇ ਉਸੇ ਤਰਜ਼ ਦੇ ਉੱਤੇ ਅਸੀਂ ਆਜ਼ਾਦ ਭਾਰਤ ਦੇ ਅੰਦਰ ਲੋਕਤੰਤਰਿਕ ਦੀ ਚੁਣੀ ਹੋਈ ਸਰਕਾਰ ਜਦੋਂ ਉਹ ਸਿੱਖਾਂ ਨੂੰ ਸਾੜਦੀ ਹੈ, ਉਦੋਂ ਰੂੰ ਚ ਬੰਨਿਆ, ਫਿਰ ਗਲਾਂ 'ਚ ਟਾਇਰ ਪਾਏ, ਪਾਊਡਰ, ਪੈਟਰੋਲ, ਸਭ ਕੁਝ ਇਨ ਬਿਨ। ਉਦੋਂ ਇੱਕ ਸਤੀਦਾਸ ਇੱਕ ਦਿਆਲਾ ਨੇ, ਪਤਾ ਨਹੀਂ ਕਿੰਨੇ ਦਿਆਲੇ ਤੇ ਕਿੰਨੇ ਸਤੀਦਾਸ ਸਾੜੇ ਗਏ, ਉਬਾਲੇ ਗਏ, ਪਤਾ ਨਹੀਂ ਕਿੰਨਿਆਂ ਕੁ ਦੇ ਸਿਰ ਚੀਰੇ ਗਏ। ਸਾਧ ਸੰਗਤ, ਗਿਣਤੀ ਹੈ ਕੋਈ?
ਉਦੋਂ ਤੁਸੀਂ ਗੱਲ ਨਹੀਂ ਕਰ ਸਕਦੇ, ਉਦੋਂ ਗੱਲ ਕਰਨਾ ਗੁਨਾਹ ਹੈ, ਉਦੋਂ ਸ਼ਿਕੰਜਾ ਕੱਸਿਆ ਜਾਏਗਾ, ਤੁਹਾਡੇ ਪਲੇਟਫਾਰਮ ਰੱਦ ਕੀਤੇ ਜਾਣਗੇ, ਤੁਹਾਡੀ ਜ਼ੁਬਾਨ ਬੰਦ ਕੀਤੀ ਜਾਏਗੀ। ਫਿਰ ਔਰੰਗਜ਼ੇਬੀ ਸੋਚ ਨਹੀਂ, ਇਹ ਨਿਰਣਾ ਤੁਸੀਂ ਕਰਨਾ ਸਾਧ ਸੰਗਤ। ਪਰ ਜਦੋਂ ਪਿੰਜਰਿਆਂ 'ਚ ਪੈਣ ਦੇ ਆਦੀ ਹੋ ਜਾਂਦੇ ਨਾ ਪੰਛੀ, ਤੇ ਉਹ ਪਿੰਜਰੇ ਨੂੰ ਸੁਵਿਧਾ ਸਮਝਣ ਲੱਗ ਪੈਂਦੇ ਆ ਵੀ ਅਸੀਂ ਸੁਰੱਖਿਅਤ ਬੜੇ ਹਾਂ। ਪਰਵਾਜ਼ ਖਤਮ ਹੋ ਗਈ, ਉਡਾਰੀ ਮੁੱਕ ਗਈ, ਫਿਜ਼ਾ ਖੁੱਲੀ 'ਚ ਸਾਹ ਨਹੀਂ ਲੈ ਸਕਦੇ। ਚੰਦ ਦਾਣੇ ਖਸਮ ਅੱਗੇ ਸੁੱਟ ਦਿੰਦਾ, ਪਿੰਜਰੇ 'ਚ ਪਿਆ ਪੰਛੀ ਚੁਗ ਲੈਂਦਾ ਤੇ ਉਹ ਪਿੰਜਰੇ ਨੂੰ ਆਪਣੀ ਕਿਸਮਤ ਸਮਝਣ ਲੱਗ ਪੈਂਦੇ ਆ। ਇਹ ਚਰਚਾ ਮੈਂ ਬੇਨਤੀ ਬਾਰ-ਬਾਰ ਕਰਦਾ ਸਾਧ ਸੰਗਤ, ਇੱਕ ਹੈ ਕਾਰਜ, ਇੱਕ ਹੈ ਵਿਧੀ। ਕਾਰਜ ਕੀ ਹੈ? ਸ਼ਹੀਦੀ। ਵਿਧੀ ਕੀ ਹੈ? ਦੇਗਾਂ 'ਚ ਉਬਾਲਣਾ, ਰੂੰ 'ਚ ਸਾੜਨਾ, ਲੱਕੜ ਵਾਂਗ ਚੀਰ ਦੇਣਾ। ਅਸੀਂ ਵਿਧੀ ਦੀ ਚਰਚਾ ਕਰਦੇ ਹਾਂ, ਅਸੀਂ ਕਾਰਜ ਦੀ ਚਰਚਾ ਕਰਦੇ ਹਾਂ। ਜਿੱਦਣ ਕਾਰਨ ਦੀ ਚਰਚਾ ਕੀਤੀ, ਉਦਣ ਤੇ ਫਿਰ ਕੁੱਲ ਚਰਚਾ ਹੋਏਗੀ ਵੀ ਕੀ ਕਾਰਨ ਮੁੱਕ ਗਏ ਨੇ। ਕੀ ਸੀ ਦਿੱਲੀ ਕੀ ਕਹਿੰਦੀ ਹੈ ਵੀ ਜੇ ਸਿਰ ਤੇ ਜੂੜਾ ਦਿਸਿਆ, ਜੇ ਘਰ ਦੇ ਉੱਤੇ ਇੱਕ ਓੰਕਾਰ ਲਿਖਿਆ, ਜੇ ਜ਼ੁਬਾਨ ਪੰਜਾਬੀ ਦਿਸੀ, ਜੇ ਪਹਿਰਾਵਾ ਸਿੱਖਾਂ ਵਾਲਾ ਦਿਸਿਆ, ਇਹ ਨਹੀਂ ਪੁੱਛਿਆ ਵੀ ਤੇਰਾ ਕਿਹੜੀ ਪਾਰਟੀ ਨਾਲ ਸੰਬੰਧ ਹੈ। ਮਤ ਸੋਚਿਓ ਸਾਧ ਸੰਗਤ। ਇਹ ਵੀ ਨਹੀਂ ਪੁੱਛਿਆ ਵੀ ਤੇਰੀ ਕਿੰਨੀ ਕੁ ਆਸਥਾ ਹੈ, ਤੇਰਾ ਸਰੂਪ ਚੰਗਾ ਨਹੀਂ ਲੱਗ ਰਿਹਾ, ਤੇਰੇ ਸਰੂਪ ਤੋਂ ਲੱਗ ਰਿਹਾ ਤੂੰ ਸਿੱਖ ਹੈ। ਇਹ ਵੀ ਨਹੀਂ ਕਿਹਾ ਵੀ ਸਧਾਰਨ ਸਿੱਖ ਹੈ ਕਿ ਅਹੁਦੇਦਾਰ ਸਿੱਖ ਹੈ, ਇਹ ਕੁਝ ਕਰ ਵੀ ਸਕਦਾ ਕਿ ਸਿਰਫ ਦੋ ਡੰਗ ਦੀ ਰੋਟੀ ਕਮਾਉਂਦਾ। ਜਿਹੜਾ ਹੁਕਮਰਾਨਾਂ ਦਾ ਮਿੱਤਰ ਸਮਝਦਾ ਸੀ ਆਪਣੇ ਆਪ ਨੂੰ ਰਾਸ਼ਟਰਪਤੀ ਦੇ ਪਦ ਤੇ, ਉਹਨੂੰ ਵੀ ਭੱਜ ਕੇ ਜਾਨ ਬਚਾਉਣੀ ਪੈਂਦੀ ਹੈ। ਤਾਂ ਮੈਂ ਇਹ ਮਹਿਸੂਸ ਕਰਦਾ ਗੁਰਸਿੱਖ ਪਿਆਰਿਓ, ਕੌਮੀ ਹਿੱਤਾਂ ਵਾਸਤੇ, ਸਾਡੇ ਭਵਿੱਖ ਵਾਸਤੇ, ਸਾਡੀ ਤਕਦੀਰ ਵਾਸਤੇ ਜਿੱਥੇ ਅਸੀਂ ਕਾਰਜ ਤੇ ਵਿਧੀ ਦੀ ਚਰਚਾ ਕਰ ਰਹੇ ਹਾਂ, ਉੱਥੇ ਕਾਰਨ ਦੀ ਚਰਚਾ ਬੜੀ ਲਾਜ਼ਮੀ ਹੈ। ਤੇ ਜਦੋਂ ਅਸੀਂ ਕਾਰਨ ਦੀ ਚਰਚਾ ਕਰਾਂਗੇ, ਫਿਰ ਅਸੀਂ ਅੱਜ ਤੱਕ ਵੇਖਾਂਗੇ ਕਿ ਕੀ ਕਾਰਨ ਮੁੱਕ ਗਏ, ਹੁਣ ਸ਼ਾਂਤੀ ਹੈ, ਹੁਣ ਇਹ ਸਿੱਖੀ ਸਾਰਿਆਂ ਨੂੰ ਚੰਗੀ ਲੱਗਦੀ ਹੈ, ਹੁਣ ਇਹ ਸਰੂਪ ਸਾਰਿਆਂ ਨੂੰ ਚੰਗਾ ਲੱਗਦਾ। ਉਹ ਸਹਿਮ, ਉਹ ਡਰ ਮੁੱਕ ਗਿਆ ਵੀ ਹੁਣ ਅਸੀਂ ਆਜ਼ਾਦ ਹਾਂ, ਹੁਣ ਅਸੀਂ ਚੁਣਿਆ ਹੋਇਆ ਹੈ, ਸਾਡੇ ਨੌਕਰ ਨੇ ਹੁਕਮਰਾਨ, ਉਦੋਂ ਡਿਕਟੇਟਰ ਸੀ। ਫਿਰ ਸਤੀ ਦਾਸ ਮਤੀ ਦਾਸ ਸਾੜੇ ਜਾਣਗੇ, ਫਿਰ ਜਿਸਮ ਚੀਰੇ ਜਾਣਗੇ, ਔਰ ਲਗਾਤਾਰ ਸਾਧ ਸੰਗਤ। ਕਾਰਨ ਕੀ ਹੈ?
ਤੁਹਾਡਾ ਸਰੂਪ, ਤੁਹਾਡੀ ਸੋਚ, ਇਸ ਲਈ ਹਰ ਹਰਬਾ ਵਰਤਿਆ ਜਾਏਗਾ। ਔਰੰਗਜ਼ੇਬ ਮਰ ਗਿਆ, ਮਿੱਟੀ 'ਚ ਦਫਨ ਹੋ ਗਿਆ, ਪਰ ਔਰੰਗਜ਼ੇਬ ਦੀ ਸੋਚ ਨੂੰ ਅਪਣਾਉਣ ਵਾਲੇ, ਸੋਚ ਤੇ ਨਿਰੰਤਰ ਚੱਲਦੀ ਹੈ, ਸਾਹ ਉਦਾਂ ਹੀ ਘੁੱਟਣੇ ਨੇ, ਆਵਾਜ਼ ਉਦਾਂ ਹੀ ਬੰਦ ਕਰਨੀ ਹੈ। ਇਹਦਾ ਮਤਲਬ ਕਿ ਔਰੰਗਜ਼ੇਬੀ ਸਲਤਨਤ ਦਾ ਅਸਰ ਚੱਲ ਰਿਹਾ। ਸਿਦਕ ਨਹੀਂ ਹਾਰਿਆ ਜੀ, ਸਿਤਮ ਸਹਿ ਰਹੇ ਨੇ। ਸਿਰਫ ਇੱਕ ਸ਼ਬਦ ਹੈ ਕਿ ਬਸ ਆ ਜਿਹੜਾ ਇੱਕ ਨਾਲ ਜੁੜੇ ਹੋ ਨਾ, ਇਹਨੂੰ ਛੱਡ ਦਿਓ। ਤੇ ਸਿੱਖ ਦਾ ਤੇ ਸਿਦਕ ਹੀ ਇੱਥੋਂ ਸ਼ੁਰੂ ਹੁੰਦਾ ਨਾ, ਨਾ ਦੂਜਾ ਵਿਖਾਲ।